ਵੀ ਸਿੱਧੂ ਨੇ ਇਹੀ ਝਾਕਾ ਖੋਲਤਾ ਸੀ ਵੀ ਕਲਾਕਾਰ ਬਾਹਲੀ ਵੱਡੀ ਸ਼ੈ ਨਹੀਂ ਹੈਗੀ। ਵੀ ਉਹਦਾ ਗੇਟ ਤਾਂ ਮੈਨੂੰ ਐਂ ਲੱਗਦਾ ਸੀ ਵੀ ਸਾਰਿਆਂ ਨੇ ਜਿਵੇਂ ਪਾਰਕ ਬਣਾਇਆ ਹੁੰਦਾ।
ਉਹ ਲਾਈਨ ਲੱਗੀ ਹੋਈ ਹੈ ਫੋਟੋ ਖਿਚਾਉਣ ਵਾਲਿਆਂ ਦੀ। ਤੁਸੀਂ ਵੀ, ਦਰਸ਼ਕਾਂ ਨੇ ਵੀ ਦੇਖੀ ਹੋਊਗੀ, ਇੱਕ ਲਾਈਨ ਲੱਗੀ ਹੈ ਫੋਟੋ ਖਿਚਾਉਣ ਨੂੰ ਲੋਕਾਂ ਦੀ। ਔਰ ਯਕੀਨ ਮੰਨੋ ਕਿ ਉਹ ਕੋਈ ਐ ਆ ਜਿਵੇਂ ਕੋਈ ਚੀਜ਼ ਵਿਕਦੀ ਹੁੰਦੀ ਹੈ ਨਾ, ਐਂ ਹੀ ਲਾਈਨ ਲੱਗੀ ਆ। ਮੈਨੂੰ ਲੱਗਦਾ 15, 20, 25 ਬੰਦੇ ਨਜ਼ਰ ਆ ਰਹੇ ਨੇ। ਤੇ ਉਹ ਬਾਅਦ ਚ ਜਦੋਂ ਦੇਖਦਾ ਬੰਦਾ ਕਿ ਇਹ ਸਿੱਧੂ ਨਾਲ ਕਹਿੰਦੇ ਫੋਟੋ ਖਿਚਾਉਣ ਆਏ ਨੇ, ਸਿੱਧੂ ਮੂਸੇਆਲਾ ਉਹ ਮਿੱਟੀ ਚੋਂ ਇੱਟਾਂ ਕੱਢੀ ਜਾ ਰਿਹਾ।
ਧੱਕੇ ਨਾਲ ਦੱਬਿਆ ਕੋਈ, ਕਿੰਨਾ ਚਿਰ ਦੱਬਦਾ ਏ। ਮਤਲਬ ਉਹ ਮੈਨੂੰ ਐਂ ਲੱਗਦਾ ਵੀ ਹਰ ਵਕਤ ਮੌਤ ਦਾ ਸਾਹਮਣਾ ਹੀ ਜਿਵੇਂ ਕਰ ਰਿਹਾ ਹੋਵੇ। ਕਿਉਂਕਿ ਖਾਸ ਗੱਲ ਇਹ ਹੈ, ਜੇ ਆਪਾਂ ਬਾਹਲਾ ਪਿੱਛੇ ਨਾ ਜਾਈਏ ਤਾਂ ਕਿਸਾਨੀ ਅੰਦੋਲਨ ਦੀ ਗੱਲ ਕਰੀਏ ਵੀ ਸਿੱਧੂ ਨੇ ਇਹੀ ਝਾਕਾ ਖੋਲਤਾ ਸੀ ਵੀ ਕਲਾਕਾਰ ਬਾਹਲੀ ਵੱਡੀ ਸ਼ੈ ਨਹੀਂ ਹੈਗੀ। ਵੀ ਉਹਦਾ ਗੇਟ ਤਾਂ ਮੈਨੂੰ ਐਂ ਲੱਗਦਾ ਸੀ ਵੀ ਸਾਰਿਆਂ ਨੇ ਜਿਵੇਂ ਪਾਰਕ ਬਣਾਇਆ ਹੁੰਦਾ, ਵੀ ਕੋਈ ਜਾਂਦਾ ਸੀ ਮੂਸੇਆਲੇ ਨਾਲ ਫੋਟੋ ਖਿਚਾ ਕੇ।
ਮੈਂ ਇੱਕ ਦੇਖੀ, ਬੜਾ ਮੈਨੂੰ ਹੈਰਾਨੀ ਆਈ, ਤੁਸੀਂ ਕਿਹਾ ਕਿ ਝਾਕਾ ਖੋਲਤਾ ਸੀ, ਬਿਲਕੁਲ ਸਹੀ ਗੱਲ ਆ। ਉਹ ਲਾਈਨ ਲੱਗੀ ਹੋਈ ਹੈ ਫੋਟੋ ਖਿਚਾਉਣ ਵਾਲਿਆਂ ਦੀ। ਤੁਸੀਂ ਵੀ, ਦਰਸ਼ਕਾਂ ਨੇ ਵੀ ਦੇਖੀ ਹੋਊਗੀ, ਇੱਕ ਲਾਈਨ ਲੱਗੀ ਆ ਫੋਟੋ ਖਿਚਾਉਣ ਨੂੰ ਲੋਕਾਂ ਦੀ। ਔਰ ਯਕੀਨ ਮੰਨੋ ਕਿ ਉਹ ਕੋਈ ਐ ਆ ਜਿਵੇਂ ਕੋਈ ਚੀਜ਼ ਵਿਕਦੀ ਹੁੰਦੀ ਆ ਨਾ, ਐਂ ਹੀ ਲਾਈਨ ਲੱਗੀ ਆ। ਮੈਨੂੰ ਲੱਗਦਾ 15, 20, 25 ਬੰਦੇ ਨਜ਼ਰ ਆ ਰਹੇ ਨੇ। ਤੇ ਉਹ ਬਾਅਦ ਚ ਜਦੋਂ ਦੇਖਦਾ ਬੰਦਾ ਕਿ ਇਹ ਸਿੱਧੂ ਨਾਲ ਕਹਿੰਦੇ ਫੋਟੋ ਖਿਚਾਉਣ ਆਏ ਨੇ, ਸਿੱਧੂ ਮੂਸੇਆਲਾ ਉਹ ਮਿੱਟੀ ਚੋਂ ਇੱਟਾਂ ਕੱਢੀ ਜਾ ਰਿਹਾ, ਉਹ ਮਤਲਬ ਕੰਮ ਕਰਾ ਰਿਹਾ ਆਪਣਾ। ਮਤਲਬ ਉਹ ਦੇਖੋ, ਇਹ ਸਟਾਰਡਮ ਸੀਗਾ। ਔਰ ਜਿਵੇਂ ਤੁਸੀਂ ਗੁਲਾਬ ਸਿੱਧੂ ਦੀ ਗੱਲ ਕੀਤੀ ਹੈ ਜਾਂ ਮੈਂ ਸਤਿੰਦਰ ਸਰਤਾਜ ਹੋਰਾਂ ਦੀ ਵੀ ਗੱਲ ਕਰਾਂ, ਕੁਛ ਕੁ ਕਲਾਕਾਰ ਮੈਂ ਇਸ ਤਰ੍ਹਾਂ ਦੇ ਦੇਖੇ ਜਿਹੜੇ ਐਡੇ ਵੱਡੇ ਹੋ ਕੇ ਵੀ ਉਹ ਬਿਲਕੁਲ ਹੰਬਲ ਨੇ। ਔਰ ਮੈਨੂੰ ਐ ਲੱਗਦਾ ਕਿ ਜਿਹੜੇ ਵੱਡੇ ਹੋ ਕੇ ਵੀ ਹੰਬਲ ਰਹਿੰਦੇ ਨੇ ਤਾਂ ਉਹ ਲੰਮਾ ਸਫ਼ਰ ਤੈਅ ਕਰਦੇ ਨੇ ਔਰ ਉਹਨਾਂ ਦਾ ਜਿਹੜਾ ਸਫ਼ਰ ਹੁੰਦਾ ਉਹ ਸਦੀਵੀ ਹੁੰਦਾ। ਇਹ ਚੀਜ਼ ਵੀ ਪ੍ਰੂਵਨ ਆ। ਤੁਸੀਂ ਪੁਰਾਣੇ ਬੰਦੇ ਲਾ ਕੇ ਦੇਖ ਲਓ, ਜਾਂ ਤੁਸੀਂ ਕਿਸੇ ਨੂੰ ਕੱਢ ਕੇ ਦੇਖ ਲਓ, ਤੁਸੀਂ ਚਮਕੀਲੇ ਹੋਰਾਂ ਦਾ ਜ਼ਿਕਰ ਕਰ ਲਓ, ਉਹਦਾ ਆਣ ਜਾਣ, ਲੋਕਾਂ 'ਚ ਵਰਤਨ ਵਰਤਾਨ ਕਿਵੇਂ ਸੀਗਾ, ਜਾਂ ਤੁਸੀਂ ਆਪਣਾ ਮਾਣਕ ਸਾਹਿਬ ਦਾ ਜ਼ਿਕਰ ਕਰ ਲਓ। ਜੇ ਕਿਸੇ ਨੇ, ਜੇ ਕੋਈ ਵੀ, ਮੈਂ ਚਲੋ ਕਿਸੇ ਨੂੰ ਪਾਰਟਿਕੂਲਰ ਤੌਰ ਤੇ ਨਹੀਂ ਕਹਿ ਰਿਹਾ, ਜੇ ਕੋਈ ਸ਼ਰਾਬ ਪੀਂਦਾ ਸੀ ਤਾਂ ਉਹਨੇ ਪਬਲਿਕ 'ਚ ਵੀ ਪੀਤੀ, ਉਹ ਬਿਲਕੁਲ ਆਮ ਤੌਰ ਤੇ ਲੋਕੀ ਰਹੇ। ਜੇ ਕਿਸੇ ਨਾਲ ਕਿਸੇ ਦੀ ਗੱਲਬਾਤ ਸੀਗੀ ਤਾਂ ਉਹਨੇ ਪਬਲਿਕਲੀ ਵੀ ਓਪਨਲੀ ਕੀਤਾ। ਐ ਨਹੀਂ ਹੈ ਕਿ ਕੋਈ ਆਪਣੀ ਫੈਮਿਲੀ 'ਚ ਛੁਪਾਉਂਦਾ ਰਿਹਾ ਕਿ ਨਹੀਂ ਵੀ ਨਹੀਂ, ਐਦਾਂ ਐਦਾਂ। ਮਤਲਬ ਇਹ ਦਿਲ ਦੀ ਬਹੁਤ ਫਰਾਖ ਦਿਲੀ ਹੁੰਦੀ ਆ।
ਉੱਥੇ ਜੇ ਸਿੱਧੂ ਦੀਆਂ ਵੋਟਾਂ ਦੀ ਵੀ ਗੱਲ ਕਰੀਏ ਤਾਂ ਉਹਦਾ ਕਿੱਡਾ ਜਿਗਰਾ ਹੋਊਗਾ। ਆਮ ਤੌਰ ਤੇ ਤੁਸੀਂ ਦੇਖੋ ਵੀ ਜਿਹੜੇ ਲੀਡਰ ਨੇ ਉਹ ਜਿੱਤੀ ਹੋਈ ਸੀਟ ਤੇ ਵੀ ਦੁਬਾਰਾ ਲੜਨ ਤੋਂ ਡਰਦੇ ਨੇ। ਉਹਨਾਂ ਨੂੰ ਐਂ ਲੱਗਦਾ ਯਾਰ ਐਤਕੀ ਜਿੱਤਣਾ ਨਹੀਂ। ਤੇ ਇੱਕ ਨਵਾਂ ਮੁੰਡਾ ਜਿਹਦਾ ਐਡਾ ਸਟਾਰਡਮ ਆ, ਜਿਹੜਾ 2 ਕਰੋੜ ਟੈਕਸ ਭਰਦਾ, ਤੇ ਉਹ ਵੀ ਲੋਕਾਂ ਦੀਆਂ ਗਲੀਆਂ ਨਾਲੀਆਂ ਦੇ ਵਿੱਚ ਖੜ ਕੇ ਮਸਲੇ ਹੱਲ ਕਰਾਉਂਦਾ ਫਿਰਦਾ।
ਸੋਚ ਸੀਗੀ ਬੇਸਿਕਲੀ ਕਿ ਮੇਰੇ ਹੱਥ ਕੋਈ ਪਾਵਰ ਹੋਵੇ, ਇਹਨਾਂ ਦਾ ਭਲਾ ਕਰਦਾ, ਕਿਉਂਕਿ ਸਿੱਧੂ ਉਸੇ ਖਿੱਤੇ ਦੇ ਵਿੱਚ ਵੱਡਾ ਹੋਇਆ, ਉਹਨੂੰ ਜ਼ਿਆਦਾ ਪਤਾ ਸੀਗਾ ਕਿ ਜੰਮਦੇ ਬੱਚਿਆਂ ਨੂੰ ਕੈਂਸਰ ਜੇ ਹੁੰਦਾ ਤਾਂ ਮਾਪਿਆਂ ਤੇ ਕੀ ਬੀਤਦੀ ਹੈ, ਕਿਉਂਕਿ ਉਧਰਲੇ ਪਾਸੇ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦਾ ਪ੍ਰਕੋਪ ਆ। ਉਹਨੂੰ ਪਤਾ ਸੀਗਾ ਕਿ ਗਰੀਬੀ ਕੀ ਹੁੰਦੀ ਹੈ, ਸਰਕਾਰੀ ਤੌਰ ਤੇ ਜਿਹੜੇ ਸਹੂਲਤਾਂ ਮਿਲਦੀਆਂ ਨੇ ਉਹਨਾਂ ਨੂੰ ਲੈਣ ਦੇ ਲਈ ਵੀ ਕਿੰਨੀਆਂ ਲਾਈਨਾਂ 'ਚ ਲੱਗਣਾ ਪੈਂਦਾ। ਤਾਂ ਸ਼ਾਇਦ ਉਹਦੇ ਮਨ 'ਚ ਇਹ ਚੀਜ਼ਾਂ ਚੱਲਦੀਆਂ ਸੀਗੀਆਂ ਕਿ ਮੈਂ ਕਲਾਕਾਰ ਦੇ ਤੌਰ ਤੇ ਆਪਣੇ ਪੱਧਰ ਤੇ ਕਿੰਨਿਆਂ ਦੀ ਹੈਲਪ ਕਰ ਲੂੰਗਾ, ਜੇ ਮੈਂ ਸਰਕਾਰੀ ਤੌਰ ਤੇ ਮੇਰੇ ਕੋਲ ਕੋਈ ਅਹੁਦਾ ਹੋਊਗਾ, ਮੇਰੇ ਸਾਈਨ ਹੀ ਜੇ ਚੱਲਣ ਲੱਗ ਗਏ, ਕਿਉਂਕਿ ਆਟੋਗ੍ਰਾਫ ਵਾਲੇ ਤਾਂ ਚਲੋ ਉਹਦੇ ਬਹੁਤ ਪਹਿਲਾਂ ਚੱਲ ਪਏ ਸੀ, ਪਰ ਜੇ ਕੋਈ ਸਰਕਾਰੀ ਤੌਰ ਤੇ ਮੇਰੇ ਸਾਈਨਾਂ ਦੀ ਜੇ ਬੁੱਕਤ ਬਣ ਜੇ, ਤਾਂ ਉਹਦੀ ਇੱਕ ਥਾਟ ਅੱਛੀ ਸੀਗੀ। ਪਰ ਸਿਆਸਤ ਦੇ ਮਾਇਨੇ ਬਹੁਤ ਤਰ੍ਹਾਂ ਦੇ ਕੱਢੇ ਜਾਂਦੇ ਨੇ।